ravneet bittu ਜਿਹੜੇ ਅਕਸਰ ਕਿਸਾਨਾਂ ਨਾਲ ਉਹਨਾਂ ਦੀ ਬਹਿਸ ਹੁੰਦੀ ਰਹਿੰਦੀ ਹੈ, ਉਹਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਹੈਗੇ ਨੇ, ਪਰ ravneet bittu ਨੇ ਕਿਸਾਨੀ ਲੀਡਰਾਂ ਦਾ ਬੜਾ ਧੰਨਵਾਦ ਕੀਤਾ। ਉਹਨਾਂ ਨੇ ਵੀ ਜਿਹੜਾ ਲੋਕ ਸਭਾ ਦੇ ਵਿੱਚ ਕਿਸਾਨ ਸਾਨੂੰ ਘੇਰਦੇ ਸੀ, ਐਤਕੀ ਸਾਨੂੰ ਘੇਰਿਆ ਨਹੀਂ, ਉਹਨਾਂ ਲੀਡਰਾਂ ਦਾ ਵੀ ਬੜਾ ਧੰਨਵਾਦ ਕੀਤਾ। ਕੀ ਬੀਜੇਪੀ ਕਿਸਾਨਾਂ ਨੂੰ ਨਾਲ ਲਾਉਣਾ ਚਾਹੁੰਦੀ ਹੈ ਜਾਂ ਬਸ ਇੱਦਾਂ ਦਾ ਇੱਕ ਛੱਡ ਹਵਾ ਜਿਹੀ ਛੱਡ ਦਿੰਦੀ ਹੈ ਵੀ ਠੀਕ ਹੈ, ਅਸੀਂ ਤਾਂ ਤੁਹਾਡੇ ਹੀ ਹਾਂ, ਤੁਹਾਨੂੰ ਵੈਸੇ ਹੀ ਲੱਗਦਾ ਹੈਗਾ ਅਸੀਂ ਉੱਪਰ ਹਾਂ, ਪਰ ਅਸੀਂ ਤੁਹਾਡੇ ਬਾਰੇ ਚੰਗਾ ਸੋਚਦੇ ਹਾਂ?
ਅਸਲ 'ਚ ਰਵਨੀਤ ਸਿੰਘ ਬਿੱਟੂ ਨਾ ਚੌਵੀ ਘੰਟੇ ਦੀ ਸਿਆਸਤ ਕਰਦੇ ਨੇ। ਉਹਨਾਂ ਨੇ ਪਿੱਛੇ ਜੇ ਕਿਸਾਨਾਂ ਬਾਰੇ ਬਹੁਤ ਸਟੇਟਮੈਂਟਾਂ ਗਲਤ ਦਿੱਤੀਆਂ ਸੀ ਕਿ ਇਹ ਬੜੇ ਅਮੀਰ ਨੇ, ਇਹਨਾਂ ਦੀ ਅਸੀਂ ਜਾਂਚ ਕਰਵਾਵਾਂਗੇ। ਮਤਲਬ ਤੁਸੀਂ ਈਡੀ ਦਾ ਡਰਾਵਾ ਦਿੰਦੇ, ਤੁਸੀਂ ਸੀਬੀਆਈ ਦਾ ਡਰਾਵਾ ਦਿੰਦੇ, ਤੁਸੀਂ ਇਨਕਮ ਟੈਕਸ ਦਾ ਦਿੰਦੇ, ਤੁਸੀਂ ਐਨਆਈਏ ਦਾ ਡਰਾਵਾ ਦਿੰਦੇ। ਰਵਨੀਤ ਸਿੰਘ ਬਿੱਟੂ ਚਾਰੇ ਪਾਸੋਂ ਘਿਰ ਗਏ, ਉਹਨਾਂ ਨੂੰ ਲੋਕਾਂ ਨੇ ਬਹੁਤ ਬੁਰਾ ਭਲਾ ਕਿਹਾ ਗਿਆ। ਉਹ ਹੁਣ ਜਿਹੜੀ ਆਪਣੀ ਉਹਨੇ ਗਲਤੀ ਕੀਤੀ ਉਸ ਤੇ ਪਛਤਾਵਾ ਕਰ ਰਹੇ ਸੀ ਤੇ ਅੱਜ ਉਹਨਾਂ ਨੇ ਕਿਸਾਨਾਂ ਦਾ ਧੰਨਵਾਦ ਕਰ ਦਿੱਤਾ ਹੈਗਾ। ਮਤਲਬ ਪਹਿਲਾਂ ਤੁਸੀਂ ਕਿਸ- ਕਿਸਾਨਾਂ ਨੂੰ ਡੰਡੇ ਮਾਰਦੇ ਹੋ, ਡਾਂਗਾ ਮਾਰਦੇ ਹੋ, ਫਿਰ ਜ਼ਖਮਾਂ ਤੇ ਮਲਮ ਲਾਉਣ ਦੀ ਕੋਸ਼ਿਸ਼। ਉਹ ਅੱਜ ਦੀ ਜਿਹੜੀ ਸਟੇਟਮੈਂਟ ਉਹ ਰਵਨੀਤ ਸਿੰਘ ਬਿੱਟੂ ਸਾਹਿਬ ਦੀ ਮਲਮ ਲਾਉਣ ਦੀ ਗੱਲ ਹੈਗੀ ਆ। ਬੀਜੇਪੀ ਦਾ ਪੰਜਾਬ ਦੇ ਵਿੱਚ ਕੁਝ ਵੱਟਿਆ ਨਹੀਂ ਜਾਣਾ ਹੈਗਾ, ਕਿਉਂਕਿ ਬੀਜੇਪੀ ਪੰਜਾਬ ਪ੍ਰਤੀ ਸੁਹਿਰਦ ਨਹੀਂ ਹੈਗੀ, ਸਿੱਖਾਂ ਪ੍ਰਤੀ ਸੁਹਿਰਦ ਨਹੀਂ ਹੈਗੀ, ਪੰਜਾਬੀਆਂ ਪ੍ਰਤੀ ਸੁਹਿਰਦ ਨਹੀਂ ਹੈਗੀ। ਬੀਜੇਪੀ ਦੀ ਜਿਹੜੀ ਵਿਚਾਰਧਾਰਾ ਪੰਜਾਬੀਆਂ ਨੂੰ ਪਸੰਦ ਨਹੀਂ ਆ ਤੇ ਜੋ ਪੰਜਾਬ ਚਾਹੁੰਦਾ ਵਾ ਉਹ ਬੀਜੇਪੀ ਨੂੰ ਨਹੀਂ ਪਸੰਦ ਹੈਗੀ। ਬੀਜੇਪੀ ਇੱਕ ਕੱਟੜਵਾਦ ਦਾ ਪਾਰਟੀ ਹੈਗੀ ਆ, ਉਹ ਧਰਮ ਦੇ ਆਧਾਰ ਤੇ, ਜਾਤ ਪਾਤ ਦੇ ਆਧਾਰ ਤੇ ਸਿਆਸਤ ਕਰਦੀ ਹੈਗੀ ਆ। ਕਾਂਗਰਸ ਵੀ ਵੀ ਕਰਦੀ ਹੈ, ਪਰ ਪੰਜਾਬ ਜਿਹੜਾ ਵਾ ਉਹ ਧਰਮ ਦੇ ਆਧਾਰ ਤੇ, ਜਾਤ ਪਾਤ ਦੇ ਆਧਾਰ ਤੇ ਕਦੀ ਵੰਡਿਆ ਨਹੀਂ ਗਿਆ। ਇਹਨਾਂ ਨੇ ਬਥੇਰੀਆਂ ਕੋਸ਼ਿਸ਼ ਕਰ ਲਈਆਂ। ਹੁਣ ਇਹਨਾਂ ਨੂੰ ਲੱਗਾ ਸੀ ਕਿ ਅਸੀਂ ਸਿੱਖ ਚਿਹਰੇ ਲੈ ਕੇ ਆਵਾਂਗੇ, ਵੀ ਸਿੱਖਾਂ, ਪੰਜਾਬ ਦੇ ਲੋਕ ਸਿੱਖਾਂ ਨੂੰ ਪਸੰਦ ਕਰਦੇ ਹੈਗੇ ਨੇ। ਏਡੀ ਵੀ ਨਹੀਂ ਗੱਲ ਹੈਗੀ, ਪੰਜਾਬ ਦੇ ਲੋਕ ਕਿਰਦਾਰ ਨੂੰ ਪਸੰਦ ਕਰਦੇ ਨੇ। ਤੁਸੀਂ ਉਹ ਲੋਕ ਘਸੇ ਪਿੱਟੇ ਜੇ ਲਏ ਜਿਹੜੇ ਕਦੀ ਅਕਾਲੀ ਦੇ ਅਕਾਲੀ ਦਲ ਦੇ ਵਿੱਚ ਹੀ, ਕਦੀ ਕਾਂਗਰਸ ਦੇ ਵਿੱਚ ਹੀ, ਤੁਸੀਂ ਉਹਨਾਂ ਨੂੰ ਲੈ ਆਂਦਾ। ਤੁਹਾਡੇ ਕੋਲ ਆਪਣੀ ਜਿਹੜੀ ਕਰੀਮ ਆ, ਤੁਸੀਂ ਤਾਂ ਆਪਣਾ ਕੇਡਰ ਨਹੀਂ ਪੈਦਾ ਕਰ ਸਕੇ। ਪੰਜਾਬ ਦੇ ਵਿੱਚ ਬੀਜੇਪੀ ਹੁਣ ਤੱਕ ਆਪਣਾ ਸਿੱਖ ਚਿਹਰਾ ਹੀ ਹੀ ਨਹੀਂ ਪੈਦਾ ਕਰ ਸਕੀ। ਇਹ ਕਿੰਨੀ ਬੀਜੇਪੀ ਵਾਸਤੇ ਸ਼ਰਮ ਵਾਲੀ ਗੱਲ ਹੈ, ਕਿਉਂਕਿ ਤੁਸੀਂ ਹਿੰਦੂਵਾਦ ਨੂੰ ਪ੍ਰਮੋਟ ਕਰਦੇ ਹੋ, ਤੁਹਾਨੂੰ ਹਿੰਦੂਵਾਦ ਜ਼ਿਆਦਾ ਪਸੰਦ ਹੈਗਾ, ਤੁਸੀਂ ਧਰਮ ਨਿਰਪੱਖ ਪਾਰਟੀ ਨਹੀਂ ਹੋ। ਪੰਜਾਬ ਦੇ ਵਿੱਚ ਬੀਜੇਪੀ ਕੋਲ ਕੋਈ ਸਿੱਖ ਚਿਹਰਾ ਨਹੀਂ ਹੈਗਾ, ਗਿਣਤੀ ਦੇ ਇਹਨਾਂ ਕੋਲ ਦਸ ਸਿੱਖ ਨਹੀਂ ਹੈਗੇ, ਤੇ ਫਿਰ ਤੁਸੀਂ ਪਾਰਟੀ ਕਿਵੇਂ ਹੈ? ਪੰਜਾਬ ਦੇ ਵਿੱਚ ਪੈਂਹਠ ਪਰਸੈਂਟ ਪੈਂਹਠ ਫੀਸਦੀ ਸਿੱਖ ਪੋਪੂਲੇਸ਼ਨ ਆ, ਤੁਸੀਂ ਕਿਵੇਂ ਸਿੱਖਾਂ ਨੂੰ ਇਗਨੋਰ ਕਰ? ਤੇ ਤੁਸੀਂ ਅਕਾਲੀਆਂ ਚੋਂ ਤੇ ਕਾਂਗਰਸੀਆਂ ਚੋਂ ਲਿਆ ਕੇ ਜਿਹੜੇ ਉੱਥੋਂ ਚੱਲੇ ਕਾਰਤੂਸ ਆ, ਤੁਸੀਂ ਕਹਿੰਦੇ ਕਿ ਅਸੀਂ ਸਿੱਖਾਂ ਨੂੰ ਵੀ ਬਰਾਬਰ ਦੀ ਨੁਮਾਇੰਦਗੀ ਦੇ ਰਹੇ। ਕੀ ਜਿਹੜੇ ਨੇ ਲੀਡਰ ਚਾਹੀਦੇ ਨੇ, ਚਿਹਰੇ ਨਹੀਂ ਚਾਹੀਦੇ। ਤੁਹਾਡੇ ਕੋਲ ਇੱਕ ਸਿੱਖ ਲੀਡਰ ਨਹੀਂ ਹੈਗੇ। ਤੁਸੀਂ ਚਿਹਰਿਆਂ ਦੀ ਗੱਲ, ਤੁਸੀਂ ਹਰਦੀਪ ਸਿੰਘ ਪੁਰੀ ਨੂੰ ਲੈ ਆਂਦਾ, ਉਹ ਲੀਡਰ ਨਹੀਂ, ਉਹ ਚਿਹਰਾ ਹੈ। ਤੁਸੀਂ ਜਿਹੜੇ ਹੁਣ ਲਿਆਂਦੇ ਨੇ ਸੰਧੂ ਸਾਹਿਬ ਅੰਮ੍ਰਿਤਸਰ ਤੋਂ, ਉਹ ਚਿਹਰੇ ਨੇ, ਲੀਡਰ ਨਹੀਂ ਹੈਗੇ।
ਬੀਜੇਪੀ ਤੇ ਕਹਿੰਦੀ ਹੈਗੀ ਵੀ ਪੰਜਾਬ ਦੇ ਵਿੱਚ ਹਿੰਦੂ ਚਿਹਰਾ ਕਿਉਂ ਨਹੀਂ ਹੋ ਸਕਦਾ ਹੈਗਾ?
ਨਹੀਂ ਕਰ ਲੈਣਾ, ਮੈਂ ਕਹਿੰਦਾ ਕਿ ਕਰ ਲੈਣਾ, ਕੋਈ ਮਾੜੀ ਗੱਲ ਨਹੀਂ ਹੈ। ਹਿੰਦੂ ਵੀ ਤਾਂ ਪੰਜਾਬ ਦੇ ਵਾਸੀ ਆ, ਪਰ ਤੁਸੀਂ ਪੈਦਾ ਨਹੀਂ ਕੀਤੇ ਲੀਡਰ।
ਜੇ ਪੰਜਾਬ ਦੇ ਵਿੱਚ ਹਿੰਦੂ ਭਰਾ ਨੂੰ ਇਹ ਬੀਜੇਪੀ ਨੁਮਾਇੰਦਗੀ ਮੁੱਖ ਮੰਤਰੀ ਚਿਹਰਾ ਬਣਾਉਂਦੀ ਤੇ ਪੰਜਾਬ ਕਿਹੜਾ ਉਹਨਾਂ ਨੂੰ ਇਤਰਾਜ਼ ਹੈ ਕੋਈ ਹੈ? ਤੇ ਪੰਜਾਬੀ ਮਾਂ ਪੁੱਤ ਹੈ, ਪਰ ਲੀਡਰ ਪੰਜਾਬ ਦਾ ਮੰਨਣ ਤਾਂ ਸਹੀ ਨਾ, ਪੰਜਾਬ ਦੇ ਹੱਕ 'ਚ ਗੱਲ ਤੇ ਕਰਨ। ਕਿਸ ਲੀਡਰ ਨੇ ਪੰਜਾਬ ਦੀ ਹੱਕ ਦੀ ਗੱਲ ਕੀਤੀ? ਕਦੀ ਉਹਨਾਂ ਕਿਹਾ ਕਿ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ? ਕਦੀ ਉਹਨਾਂ ਕਿਹਾ ਕਿ ਪੰਜਾਬੀ ਬੋਲਦੇ ਇਲਾਕੇ ਮਿਲਣੇ ਚਾਹੀਦੇ? ਕਦੀ ਉਹਨਾਂ ਨੇ ਕਿਹਾ ਕਿ ਸੈਂਟਰਲ ਸਰਕਾਰ ਨੂੰ ਪੰਜਾਬ ਨਾਲ ਧੱਕੇ ਕਰਨੇ ਬੰਦ ਕਰ ਦੇ, ਕਿਉਂ ਫੰਡ ਰੋਕੇ ਜਾ ਰਹੇ ਨੇ?
ਜਾਖ ਜਾਖੜ ਸਾਹਿਬ ਜ਼ਰੂਰ ਬੋਲੇ ਨੇ।
ਹਾਂ, ਜਾਖੜ ਸਾਹਿਬ, ਜਾਖੜ ਸਾਹਿਬ ਦੀ ਸੁਣਵਾਈ ਕੌਣ ਸੁਣਦਾ ਕੌਣ ਆ?
ਹੂੰ
ਮਤਲਬ ਪੰਜਾਬ ਦਾ ਜਿਹੜਾ ਬੀਜੇਪੀ ਦਾ ਲੀਡਰ ਆ ਉਹ ਪੰਜਾਬ ਦੇ ਨਾਲ ਨਹੀਂ ਆ। ਜਦ ਤੱਕ ਪੰਜਾਬ ਦਾ ਬੀਜੇਪੀ ਦਾ ਲੀਡਰ ਪੰਜਾਬ ਦੀ ਗੱਲ ਨਹੀਂ ਕਰੂਗਾ, ਉਦੋਂ ਇਹਨਾਂ ਨੂੰ ਚਾਹੀਦਾ ਹੈ ਕਿਸਾਨੀ ਅੰਦੋਲਨ ਦੇ ਵੇਲੇ ਕਿ ਪੰਜ ਬਿੱਲ ਸੈਂਟਰ ਸਰਕਾਰ ਨੂੰ ਵਾਪਸ ਲੈਣੇ। ਉਦੋਂ ਸਾਰੇ ਬੀਜੇਪੀ ਦੇ ਲੀਡਰ ਕਿਸਾਨਾਂ ਨੂੰ ਗਾਲਾਂ ਕੱਢਦੇ, ਏ ਟੂ ਜ਼ੈਡ ਗਾਲਾਂ ਕੱਢਦੇ, ਕਹਿੰਦੇ ਖਾਲਿਸਤਾਨੀ ਹੈ, ਅੱਤਵਾਦੀ ਆ।
ਹੂੰ
ਫਿਰ ਪੰਜਾਬ ਦੇ ਲੋਕ ਪਸੰਦ ਨਹੀਂ, ਪੰਜਾਬ ਦੇ ਲੋਕ ਪਸੰਦ ਕਰਨਗੇ। ਆ ਝਾੜੂ ਵਾਲੇ ਵੀ ਪਸੰਦ ਕਰ ਲਏ, ਨਾ ਤਿੰਨਾਂ ਚੋਂ ਹੀ ਨਾ ਤੇਰਾਂ ਚੋਂ ਹੀ, ਪਰ ਉਹ ਪੰਜਾਬ ਦੀ ਗੱਲ ਕਰਦੇ।
ਹੂੰ
ਹੁਣ ਵੱਖਰੀ ਗੱਲ ਕਿ ਪੰਜਾਬ ਦੀ ਗੱਲ ਨਹੀਂ ਕਰਦੇ ਸਰਕਾਰ ਬਣਾ ਕੇ, ਪਰ ਜਿਹੜਾ ਪੰਜਾਬ ਦੀ ਗੱਲ ਕਰੂਗਾ, ਕਿਸੇ ਵੀ ਪਾਰਟੀ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਲੋਕ ਉਹਨੂੰ ਪਸੰਦ ਕਰਨਗੇ। ਪੰਜਾਬ ਦੇ ਬੀਜੇਪੀ ਨੂੰ ਲੀਡਰ ਨਹੀਂ ਲੱਭਿਆ ਗਿਆ, ਉਹ ਚਿਹਰੇ ਲੱਭਦੇ। ਚਿਹਰਿਆਂ ਦੇ ਨਾਲ ਸਿਆਸਤ ਨਹੀਂ ਹੁੰਦੀ ਵੀ manpreet singh badal ਬਹੁਤ ਵੱਡਾ ਚਿਹਰਾ, ਸੋਹਣ ਸਿੰਘ ਠੰਡਲ ਲੈ ਆਉਂਦੇ, ਕੇਵਲ ਸਿੰਘ ਢਿੱਲੋਂ ਲੈ ਆਉਂਦੇ, ਕੈਪਟਨ ਅਮਰਿੰਦਰ ਸਿੰਘ ਲੈ ਆਉਂਦੇ, ਇੱਦਾਂ ਨਹੀਂ ਹੁੰਦਾ ਨਾ।
ਇਹਨਾਂ ਨੂੰ ਤਾਂ ਪਹਿਲਾਂ ਨਕਾਰਿਆ ਹੀ ਹੋਇਆ ਲੋਕਾਂ ਨੇ।
ਆਹ ਲੋਕਾਂ ਨੇ ਨਕਾਰੇ ਹੋਏ ਨਾ, ਨਕਾਰੇ ਹੋਏ ਲੋਕਾਂ ਨੂੰ ਲੋਕੀ ਨਹੀਂ ਪਤਾ। ਲੋਕੀ ਕਹਿੰਦੇ ਯਾਰ ਇਹਨਾਂ ਨੂੰ ਤਾਂ ਅਸੀਂ ਹਰਾਇਆ ਹੀ, ਤੁਸੀਂ ਫਿਰ ਸਾਡੇ ਸਿਰ ਤੇ ਬਿਠਾਉਣ ਦੀ ਕੋਸ਼ਿਸ਼ ਕਰਦੇ ਹੋ।
ਹੂੰ
ਤੁਸੀਂ ਨਵੇਂ ਲੈ ਕੇ ਆਓ ਪਿੰਡਾਂ ਦੇ ਵਿੱਚ, ਸਰਪੰਚ ਪੱਧਰ ਤੇ, ਬਲਾਕ ਲੈਵਲ ਤੇ, ਬਲਾਕ ਸੰਮਤੀ ਤੇ, ਜ਼ਿਲ੍ਹਾ ਲੈਵਲ ਤੇ ਲੀਡਰ ਬਹੁਤ ਬੈਠੇ ਨੇ, ਮੁੰਡੇ ਬੈਠੇ ਨੇ, ਸੋਹਣਾ ਕੰਮ ਕਰਨ ਦੇ। ਤੁਸੀਂ ਉਹ ਵਾਲੀ ਪਨੀਰੀ ਤਿਆਰ ਕਰਕੇ ਲੈ ਕੇ ਆਓ ਨਾ। ਤੁਸੀਂ ਚੱਲੇ ਹੋਏ ਕਾਰਤੂਸ ਕਰ ਰਹੇ ਹੋ। ਹੁਣ ਰਵਨੀਤ ਸਿੰਘ ਬਿੱਟੂ ਸਾਹਿਬ ਦੀ ਗੱਲ, ਉਹਨੂੰ ਕਿਸਾਨਾਂ ਨੂੰ ਮਲਮ ਲਾਉਂਦੇ ਵੀ ਅਸੀਂ ਕਿਸਾਨਾਂ ਦੇ ਨਾਲ ਆ, ਤੁਸੀਂ ਸਾਡੇ, ਅਸੀਂ ਤੁਹਾਡੇ। ਇੱਕ ਪਾਸੇ ਤੁਸੀਂ ਡਾਂਗਾ ਵੀ ਮਾਰਦੇ, ਦੂਜੇ ਪਾਸੇ ਮਲਮ ਵੀ ਲਾਉਂਦੇ ਹੈਗੇ ਨੇ। ਬਿੱਟੂ ਸਾਹਿਬ ਦਾ ਵਿਰੋਧ ਬਹੁਤ ਜ਼ਿਆਦਾ, ਕਿਉਂਕਿ ਉਹ ਜਿਹੜੀ ਸਿਆਸਤ ਕਰ ਰਹੇ ਨੇ ਉਹ ਪਿਓਰ ਜਿਵੇਂ ਬੀਜੇਪੀ ਕਰਦੀ, ਉਹ ਉਹ ਇੱਕ ਭਾਈਚਾਰੇ ਨੂੰ ਲੈ ਕੇ ਸਿਆਸਤ ਕਰਦੇ, ਇੱਕ ਭਾਈਚਾਰੇ ਨੂੰ ਨਿੰਦਦੇ ਨੇ, ਦੂਜੇ ਭਾਈਚਾਰੇ ਨੂੰ ਖੁਸ਼ ਕਰਦੇ ਹੈਗੇ ਨੇ। ਉਹ ਉਹਦੀ ਬਿੱਟੂ ਸਾਹਿਬ ਦੀ ਉਨੀ ਕੀ ਸਿਆਸਤ ਆ। ਉਹ ਤਾਂ ਕਹਿੰਦੇ ਕਿ ਸਤਾਈ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਦੇ ਦਾਅਵੇ ਦਾ ਵੀ ਕਰਤਾ ਹੈਗਾ। ਹਜੇ ਸਤਾਈ ਦੇ ਵਿੱਚ ਹਜੇ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਤੁਸੀਂ ਸਤਾਈ ਕਿੱਥੋਂ ਸੋਚ ਕੇ ਬੈਠ ਗਏ? manpreet singh badal ਸਾਹਿਬ ਵੀ ਕਹਿ ਰਹੇ ਕਿ ਸਤਾਈ 'ਚ ਅਸੀਂ ਸਰਕਾਰ ਬਣਾਵਾਂਗੇ।
ਹਾਂਜੀ ਹਾਂਜੀ।
ਇਹ ਵੀ ਬਿੱਟੂ ਸਾਹਿਬ ਵੀ ਕਹਿੰਦੇ ਸਤਾਈ 'ਚ ਸਾਡੀ ਸਰਕਾਰ ਬਣੂ। ਰਵਨੀਤ ਸਿੰਘ ਬਿੱਟੂ ਦੇ ਮੁੱਖ ਮੰਤਰੀ ਵੀ ਬਣ ਗਏ ਨੇ ਆਪੇ, ਹਰਜੀਤ ਉਹਨਾਂ ਨੇ ਗਰੇਵਾਲ ਉਹਨਾਂ ਵਿਰੋਧ ਵੀ ਕਰਤਾ ਹੈਗਾ।
ਨਹੀਂ, ਐਮ ਐਲ ਏ ਵੀ ਤਾਂ ਚਾਹੀਦੇ ਹੈਗੇ ਨੇ ਸਰਕਾਰ ਬਣਾਉਣ ਵਾਸਤੇ।
ਹਾਂ, ਪਹਿਲਾਂ ਪਹਿਲਾਂ ਇੱਕ ਸੌ ਸਤਾਰਾਂ ਬੰਦੇ ਤੇ ਲੱਭ ਲਓ ਯਾਰ, ਮੁੱਖ ਮੰਤਰੀ ਬਾਅਦ 'ਚ ਬਣੋ। ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੁਹਾਨੂੰ ਚਾਹੀਦੀਆਂ ਨੇ
ਹੂੰ
ਐਮ ਐਲ ਏ ਚਾਹੀਦੇ ਨੇ ਸਰਕਾਰ ਬਣਾਉਣ ਵਾਸਤੇ, ਠੀਕ ਹੈ, ਘੱਟੋ ਘੱਟ ਸੱਠ ਐਮ ਐਲ ਏ ਚਾਹੀਦੇ ਨੇ, ਹਾਂ, ਫਿਰ ਇੱਕ ਸੌ ਸਤਾਰਾਂ ਬੰਦੇ ਚਾਹੀਦੇ ਨੇ ਤੁਹਾਨੂੰ। ਤੇ ਆ ਚਾਰ ਜ਼ਿਮਨੀ ਚੋਣਾਂ ਹੋਈਆਂ, ਤੁਹਾਨੂੰ ਤੇ ਚਾਰਾਂ ਚੋਂ ਉਮੀਦਵਾਰ ਨਹੀਂ ਆ ਤੁਹਾਡੇ ਬੀਜੇਪੀ ਦੇ। manpreet singh badal ਦਾ ਪਿਛੋਕੜ ਪਹਿਲਾਂ ਕਾਂਗਰਸੀ, ਫਿਰ ਪੀਪਲਜ਼ ਪਾਰਟੀ ਆਫ ਪੰਜਾਬ, ਫਿਰ ਕਾਂਗਰਸੀ, ਫਿਰ ਆ ਜਾਓ ਕੇਵਲ ਢਿੱਲੋਂ ਕਾਂਗਰਸੀ, ਫਿਰ ਆ ਜਾਓ ਸੋਹਣ ਸਿੰਘ ਠੰਡਲ ਅਕਾਲੀ, ਫਿਰ ਆ ਜਾਓ ਡੇਰਾ ਬਾਬਾ ਨਾਨਕ ਤੋਂ ਰਵੀ ਕਰਨ ਸਿੰਘ ਕਾਲੋਂ ਅਕਾਲੀ। ਤੁਸੀਂ ਇੱਕ ਸੌ ਸਤਾਰਾਂ ਬੰਦੇ ਲੱਭਣੇ ਨੇ, ਤੁਹਾਡੇ ਕੋਲ ਤੇ ਚਾਰ ਬੰਦੇ ਨਹੀਂ ਆਪਣੇ ਜੁੜੇ ਹੈਗੇ, ਤੇ ਤੁਸੀਂ ਸਰਕਾਰ ਕਿਵੇਂ ਬਣਾ ਲੋਗੇ? ਅੱਛਾ, ਵੀਹ ਸੌ ਚੌਵੀ ਦੀਆਂ ਗੱਲ ਕਰ ਲਓ। ਵੀਹ ਸੌ ਚੌਵੀ ਦੇ ਵਿੱਚ ਬਠਿੰਡੇ ਤੋਂ ਕੌਣ ਸੀ? ਮਲੂਕਾ ਸਾਹਿਬ ਦੀ ਨੂੰਹ ਪਰਮਪਾਲ ਕੌਰ ਅਕਾਲੀ। ਸੰਗਰੂਰ ਕੌਣ ਸੀ? ਉਹ ਜਿਹੜਾ ਉਹਨਾਂ ਦਾ ਕੈਪਟਨ ਅਮਰਿੰਦਰ ਸਿੰਘ ਦੀ ਭੂਆ ਦਾ ਮੁੰਡਾ ਹੈਗਾ, ਉਹ ਅਰਵਿੰਦ ਖੰਨਾ, ਉਹ ਕੱਲੀ ਇੱਕ ਵਾਰ ਅਕਾਲੀ ਸੀ, ਫਿਰ ਕਾਂਗਰਸੀ ਬਣ ਗਿਆ।
ਹੂੰ
ਪਟਿਆਲੇ ਪ੍ਰਨੀਤ ਕੌਰ ਕਾਂਗਰਸੀ।
ਫਰੀਦਕੋਟ ਤੋਂ ਹੰਸਰਾਜ ਹੰਸ,
ਹੰਸਰਾਜ ਉਹ ਪਹਿਲਾਂ ਕਿਸੇ ਵੇਲੇ ਅਕਾਲੀ ਸੀ, ਫਿਰ ਕਾਂਗਰਸੀ, ਫਿਰ ਬੀਜੇਪੀ ਵਾਲਾ। ਫਤਿਹਗੜ੍ਹ ਸਾਹਿਬ ਤੋਂ ਗੇਜਾ ਰਾਮ ਕਾਂਗਰਸੀ।
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਤਰਨਜੀਤ ਸੰਧੂ, ਉਹਦਾ ਕੋਈ ਪਿਛੋਕੜ ਨਹੀਂ ਹੈਗਾ ਸੀ, ਇੱਕ ਰਿਟਾਇਰਡ ਇੰਡੀਅਨ ਫੋਰਨ ਸਰਵਿਸ ਤੋਂ ਰਿਟਾਇਰ ਹੋਇਆ ਅਮਰੀਕਾ ਚੋਂ ਹਾਈ ਕਮਿਸ਼ਨਰ ਉਹਦਾ। ਗੁਰਦਾਸਪੁਰ ਤੋਂ ਦਿਨੇਸ਼ ਬੱਬੂ, ਇਹ ਇਹਨਾਂ ਦਾ ਆਪਣਾ ਹੈ। ਅਨੰਦਪੁਰ ਸਾਹਿਬ ਤੋਂ ਸੁਭਾਸ਼ ਸ਼ਰਮਾ, ਇਹ ਇਹਨਾਂ ਦਾ ਆਪਣਾ। ਤੁਹਾਨੂੰ ਉਦੋਂ ਤੇਰਾਂ ਚੋਂ ਤਿੰਨ ਆਏ, ਦਸ ਤੁਹਾਡੇ ਬਗਾਨੇ ਸੀ। ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ, ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਮੀਆਂਵਿੰਡ ਅਕਾਲੀ ਪਿਛੋਕੜ। ਤੁਹਾਡੇ ਕੋਲ ਤੇ ਬੰਦੇ ਨਹੀਂ ਲੱਭੇ। ਹੁਸ਼ਿਆਰਪੁਰ ਤੋਂ ਤੁਹਾਨੂੰ ਬੰਦਾ ਨਹੀਂ ਲੱਭਾ ਹੈਗਾ, ਸੋਮ ਪ੍ਰਕਾਸ਼ ਦੀ ਘਰਵਾਲੀ ਤਾਰਦੀ ਹੈਗੀ। ਤੁਹਾਡੇ ਸੋਮ ਪ੍ਰਕਾਸ਼ ਮਿਲਾ ਕੇ ਚਾਰ ਬੰਦੇ ਲਾ ਲਓ, ਨੌ ਬੰਦੇ ਉਦੋਂ ਤੇਰਾਂ ਚੋਂ ਨੌ ਬਾਹਰਲੇ ਸੀ, ਚਾਰ ਇਹਨਾਂ ਦੇ ਆਪੇ। ਅੱਜ ਚਾਰਾਂ ਚੋਂ ਚਾਰ ਹੀ ਬਾਹਰਲੇ, ਤੇ ਤੁਸੀਂ ਸਰਕਾਰ ਬਣਾਉਣ ਦੀਆਂ ਗੱਲਾਂ ਕਰਦੇ। ਤੁਹਾਡੇ ਕੋਲ ਤੇ ਇੱਕ ਸੌ ਸਤਾਰਾਂ ਬੰਦੇ ਨਹੀਂ ਆਮ ਆਦਮੀ ਬੀਜੇਪੀ ਕੋਲ ਹੈਗੇ। ਤੁਸੀਂ ਇੱਕ ਸੌ ਸਤਾਰਾਂ ਕੈਂਡੀਡੇਟ ਤੇ ਲੱਭੋ, ਫਿਰ ਸਰਕਾਰ ਬਣਾਓਗੇ, ਫਿਰ ਮੁੱਖ ਮੰਤਰੀ ਬਣੋਗੇ। ਔਰ ਪਹਿਲੀ ਗੱਲ ਪੰਜਾਬ ਦੀ ਗੱਲ ਕਰਨੀ ਸਿੱਖ ਲਓ। ਘੱਟੋ ਘੱਟ ਕਹਿੰਦੇ ਜਿਸ ਦਾ ਖਾਈਏ ਨਾ ਉਹਦਾ ਬੁਰਾ ਨਹੀਂ ਤੱਕੀਦਾ। ਬੀਜੇਪੀ ਵਾਲੇ ਪੰਜਾਬ ਵਾਲੇ ਪੰਜਾਬ ਦਾ ਖਾਂਦੇ ਨੇ, ਪਰ ਪੰਜਾਬ ਦੀ ਗੱਲ ਨਹੀਂ ਕਰਦੇ ਹੈਗੇ ਨੇ। ਪੰਜਾਬ ਦੀ ਗੱਲ ਤੇ ਕਰ ਲਓ, ਮਾਂ ਬੋਲੀ ਦੀ ਗੱਲ ਕਰ ਲਓ ਨਾ। ਤੁਸੀਂ ਮਾਂ ਬੋਲੀ ਦੀ ਵੀ ਨਹੀਂ ਗੱਲ ਕਰਦੇ, ਪੰਜਾਬੀ ਵੀ ਨਹੀਂ ਆਪਣੇ ਆਪ ਨੂੰ ਕਹਾਉਣ ਲੱਗਿਆ ਸ਼ਰਮ ਮਹਿਸੂਸ ਕਰਦੇ ਹੋ। ਇਹ ਬੀਜੇਪੀ ਦਾ ਪਿਛੋਕੜ ਆ। ਇਹਨਾਂ ਦੇ ਜਿਹੜੇ ਰਾਸ਼ਟਰੀ ਲੈਵਲ ਦੇ ਨੇਤਾ ਨੇ, ਗੋਵਾਲਕਰ ਵਰਗਿਆਂ ਨੂੰ ਵੀ ਕਹਿਣਾ ਪਿਆ ਸੀ ਕਿ ਪੰਜਾਬ ਦੇ ਜਿਹੜੇ ਬੀਜੇਪੀ ਆ ਇਹ ਨਾਲ ਜਿਹੜੇ ਜਿਹੜੇ ਲੋਕ ਆ, ਉਹ ਆਪਣੀ ਆਪਣੀ ਮਾਂ ਬੋਲੀ ਪੰਜਾਬੀ ਲਿਖਾਉਣ।
ਅੱਧਿਆਂ ਨੂੰ ਤੇ ਪੰਜਾਬੀ ਵੀ ਨਹੀਂ ਬੋਲਣੀ ਆਉਂਦੀ ਚੱਜ ਨਾਲ।
ਉਹੀ ਹੈ। ਫਿਰ ਤੁਸੀਂ ਕਹਿੰਦੇ ਕਿ ਪੰਜਾਬ ਪੰਜਾਬ ਦਾ ਦਿਲ ਜਿੱਤਣਾ, ਪੰਜਾਬੀ ਉਹ ਕੌਮ ਆ ਪਿਆਰ ਦੇ ਨਾਲ ਹੀ ਜਾਨਾਂ ਨਿਸ਼ਾਵਰ ਕਰ ਦਿੰਦੇ ਹੈਗੇ ਨੇ, ਪਰ ਕਿਲ ਧੌਣ ਕਿੱਲਾ ਨਹੀਂ ਚੱਲਦੇ। ਕਿੱਲਾ ਤੇ ਅਕਾਲੀਆਂ ਚੋਂ ਵੀ ਕੱਢਤਾ ਇਹ, ਕਿੱਲਾ ਇਹਨਾਂ ਕਾਂਗਰਸੀਆਂ ਚੋਂ ਵੀ ਕੱਢਤਾ ਹੈਗਾ ਸੀ, ਤੇ ਕਿੱਲਾ ਧੌਣ ਚੋਂ ਇਹਨਾਂ ਨੇ ਝਾੜੂ ਵਾਲਿਆਂ ਤੇ ਵੀ ਕੱਢਤਾ। ਬਰਨਾਲੇ ਦੀ ਵੱਡੀ ਐਗਜ਼ਾਮਪਲ ਆ ਕਿ ਲੋਕ ਮੌਕੇ ਤੇ ਸਬਕ ਸਿਖਾ ਦਿੰਦੇ, ਜ਼ਿਆਦਾ ਟਾਈਮ ਨਹੀਂ ਪਾਉਂਦੇ। ਇਸ ਕਰਕੇ ਜਿਵੇਂ ਅੱਜ manpreet singh badal ਕਹਿ ਰਹੇ ਜਾਂ ravneet singh bittu ਕਹਿ ਰਹੇ ਸਤਾਈ 'ਚ ਸਰਕਾਰ ਬਣਾਏ, ਸਤਾਈ 'ਚ ਸਰਕਾਰ ਬਣਾਉਣ ਤੋਂ ਪਹਿਲਾਂ ਤੁਹਾਨੂੰ ਇੱਕ ਸੌ ਸਤਾਰਾਂ ਬੰਦੇ ਚਾਹੀਦੇ ਨੇ, ਪਹਿਲਾਂ ਉਹ ਲੈ ਕੇ ਆਓ। ਤੁਸੀਂ ਕਦੀ ਅਕਾਲੀਆਂ ਦੇ ਬੰਦੇ ਫੜ ਲੈਂਦੇ ਉਧਾਰੇ, ਕਦੀ ਕਾਂਗਰਸ ਦੇ ਬੰਦੇ ਫੜ। ਜਿਸ ਪਾਰਟੀ ਕੋਲ ਆਪਣੇ ਇੱਕ ਸੌ ਸਤਾਰਾਂ ਬੰਦੇ ਨਹੀਂ ਹੈਗੇ, ਉਹ ਸਰਕਾਰ ਕੀ ਬਣਾ ਲੈਣਗੇ?